ਸਰ, ਇਹ ਤੇ ਕੁਛ ਗਰਮੀ ਦੀ ਵਜ੍ਹਾ ਨਾਲ ਟੈਂਪਰੇਚਰ ਬੜਾ, ਉਹਦੇ ਕਾਰਨ ਵੀ ਬਹੁਤ ਜ਼ਿਆਦਾ ਮਰੀ ਹੈ ਮੱਛੀ, ਕਿ ਨਾ, ਟੈਂਪਰੇਚਰ ਦੇ ਕਾਰਨ ਵੀ। ਦੂਜੀ ਦੀ ਉਮਰ ਵੀ ਮੇਰੇ ਹਿਸਾਬ ਨਾਲ ਮੱਛੀ ਦੀ 1.5-2 ਸਾਲ ਹੀ ਹੈ। ਤੇ ਹਰ ਸਾਲ ਜਿੱਦਾਂ ਇਹਦੀ ਵੱਡੀ ਮੱਛੀ ਹੁੰਦੀ ਹੈ, ਉਹ ਮਰ ਜਾਂਦੀ ਹੈ।
ਤੇ ਕਿਆ ਇਹ ਸਾਰੀਆਂ ਮਰ ਗਈਆਂ ਜਾਂ ਅਜੇ ਹੋਰ ਹਨ?
ਛੋਟੀ ਮੱਛੀ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਪਰ ਵੱਡੀ ਜਿੰਨੀ ਹੈ ਉਹ ਮਰ ਗਈ ਹੈ।
ਸਾਰੀ ਮਰ ਗਈ।
ਹਾਂ।
ਤੇ ਹੁਣ ਇਹਨੂੰ ਕਿਸ ਤਰ੍ਹਾਂ ਆਪਾਂ ਸਫਾਈ ਕਿੱਦਾਂ ਕਰਾਂਗੇ? ਬਦਬੂ ਬੜੀ ਹੈ ਤੇ।
ਬਦਬੂ ਜੀ, ਹੁਣ ਅਸੀਂ ਅੱਜ ਬੈਠੇ ਦੇ ਸਾਰੇ ਜਣੇ ਆਏ ਦੇ, ਦੋ ਚਾਰ ਪਿੰਡਾਂ ਦੇ ਸਰਪੰਚ ਆਏ ਦੇ ਸੀ।
ਠੀਕ ਹੈ।
ਤੇ ਉਹ ਸਲਾਹ ਕੀਤੀ ਹੈ, ਹੁਣ ਭਈਏ ਭੁਈਏ ਜਿਹੜੇ ਲੇਬਰ ਅਸੀਂ ਲੱਗੇ ਆਂ ਲਵਾਉਣ। ਹੁਣ ਦੇਖੋ ਜੀ, ਜਿਹੜਾ ਹੁਣ ਪ੍ਰਸ਼ਾਸਨ ਹੈ, ਉਹ ਹੁਣ ਕੁਛ ਹੋ ਨਹੀਂ, ਜੇ ਜੰਗੇ ਦਾ ਹੁਣ 2-4 ਦਿਨ ਟਪਾਈ ਲੈਣਾ, ਇੱਥੇ ਮੁਸ਼ਕ ਪਈ ਜਾਣੀ ਹੈ, ਆਮ ਬਮਾਰੀ ਫੈਲਣ ਦਾ ਖਤਰਾ। ਤੇ ਉਹ ਅਸੀਂ ਸਲਾਹ ਕਰਨੇ ਵੀ ਕੋਈ ਲੇਬਰ ਭਈਏ ਭੁਈਏ ਮਿਲਣ, 15-20 ਬੰਦੇ ਆਏ ਦੇ, ਡੇਰਿਆਂ ਦੇ ਆਏ ਦੇ ਨੇ, ਉਹ ਲਈਏ ਤਾਂ ਅੱਜ ਅਸੀਂ ਸ਼ੁਰੂ ਕਰਾਉਣ ਲੱਗੇ ਹਾਂ ਕੰਮ। ਕੁਛ ਕਰਾਈ ਵੀ ਹੈ, ਟਰਾਲੀ 'ਚ ਪਾ ਲਈ।
ਮੈਂ "ਲਕਸ਼ਮੀ ਨਾਰਾਇਣ ਮੰਦਿਰ" ਕਮੇਟੀ ਮੰਗਣੀ ਦਾ ਪ੍ਰਧਾਨ ਹਾਂ।
ਪ੍ਰਧਾਨ ਜੀ, ਮੱਛੀ ਮਰ ਗਈ ਇੰਨੀ, ਤੇ ਹੁਣ ਕੀ ਸਿਚੁਏਸ਼ਨ ਹੈ ਇੱਥੋਂ ਦੀ?
ਸਿਚੁਏਸ਼ਨ ਤਾਂ ਚਲੋ ਪਰਮਾਤਮਾ ਦੇ ਹੱਥ ਹੈ, ਲੇਕਿਨ ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਅਪੀਲ ਕੀਤੀ ਵੀ ਸਾਡੀ ਕੋਈ ਨਾ ਕੋਈ ਦੀ ਹੈਲਪ ਕਰੋ। ਹਰ ਸਾਲ ਮੱਛੀ ਦਿਹਾੜੀ ਮਰਦੀ ਹੈ, ਪ੍ਰਸ਼ਾਸਨ ਸਾਡੇ ਵਾਲੇ ਪਾਸੇ ਕੋਈ ਧਿਆਨ ਨਹੀਂ ਕਰਦਾ ਜੀ।
ਹੁਣ ਇਹਨੂੰ ਕਿਸ ਤਰ੍ਹਾਂ ਸਾਫ਼ ਕੀਤਾ ਜਾਏਗਾ?
ਦੇਖੋ, ਹੁਣ ਅਸੀਂ ਲੇਬਰ ਦੀ ਭਾਲ 'ਚ ਫਿਰ ਰਹੇ ਹਾਂ, ਲੇਬਰ ਸਾਨੂੰ ਮਿਲੇਗੀ, ਅਸੀਂ ਇਹਨੂੰ ਕੱਲ੍ਹ ਜਿਹੜਾ ਨਾ ਮੱਛੀ ਨੂੰ ਸਾਫ਼ ਕਰਾਂਗੇ, ਨਹੀਂ ਇੱਥੇ ਬਹੁਤ ਜ਼ਿਆਦਾ ਬਿਮਾਰੀ ਫੈਲ ਰਹੀ ਹੈ।